ਮੈਨੂੰ ਸਹੁਰੇ ਆਏ 4 ਦਿਨ ਹੋ ਗਏ ਸੀ। ਮੈਨੂੰ ਆਪਣੇ ਘਰਵਾਲੇ ਦੀ ਰੁਟੀਨ ਦਾ ਪਤਾ ਲੱਗ ਗਿਆ ਸੀ ਕਿਉਂਕਿ ਉਹ ਰੋਜ਼ ਰਾਤ ਨੂੰ ਦੁੱਧ ਪੀਣਾ ਪਸੰਦ ਕਰਦੇ ਸੀ। ਪਰ ਮੈਂ ਭੁੱਲ ਗਈ ਸੀ। ਛੋਟੀ-ਛੋਟੀ ਗੱਲ ਮੈਨੂੰ ਯਾਦ ਹੀ ਨਾ ਰਹਿੰਦੀ ਤੇ ਕੁਝ ਗੱਲਾਂ ਬਾਰੇ ਮੈਂ ਸਾਰਾ ਦਿਨ ਸੋਚਦੀ ਰਹਿੰਦੀ। 3 ਦਿਨਾਂ ਤੋਂ ਮੇਰਾ ਘਰਵਾਲਾ ਮੈਨੂੰ ਯਾਦ ਕਰਾ ਰਿਹਾ ਸੀ ਕਿ ਉਸ ਨੂੰ ਰੋਜ਼ ਰਾਤ ਨੂੰ ਦੁੱਧ ਪੀਣ ਦੀ ਆਦਤ ਹੈ। ਹੁਣ ਮੈਂ ਫੇਰ ਇਸ ਗੱਲ ਨੂੰ ਭੁੱਲ ਗਈ ਸੀ। ਜਦੋਂ ਕਮਰੇ ਵਿੱਚ ਮੇਰੇ ਕੋਲ ਆ ਕੇ ਖੜ੍ਹੇ ਹੋਏ ਤਾਂ ਉਹਨਾਂ ਨੇ ਮੈਨੂੰ ਪੁੱਛਿਆ ਤਾਂ ਮੈਂ ਇੱਕਦਮ ਘਬਰਾ ਗਈ ਸੀ ਅਤੇ ਛੇਤੀ ਨਾਲ ਉੱਠੀ ਤੇ ਜਦੋਂ ਮੈਂ ਰਸੋਈ ਦੇ ਵਿੱਚ ਆਈ ਤਾਂ ਮੈਂ ਆਪਣੀ ਸੱਸ ਦੇ ਕਮਰੇ ਦੇ ਕੋਲੋਂ ਲੰਘ ਰਹੀ ਸੀ। ਜਦੋਂ ਮੈਂ ਦੁੱਧ ਗਰਮ ਕਰਕੇ ਵਾਪਸ ਆ ਰਹੀ ਸੀ ਤਾਂ ਮੈਂ ਬੁਰੀ ਤਰ੍ਹਾਂ ਸਹਿਮ ਗਈ ਕਿਉਂਕਿ ਮੇਰੀ ਸੱਸ ਦੇ ਕਮਰੇ ਵਿੱਚੋਂ ਅਜੀਬ ਆਵਾਜ਼ਾਂ ਆ ਰਹੀਆਂ ਸੀ। ਉਹ ਬਾਰ-ਬਾਰ ਕਹਿ ਰਹੀ ਸੀ, "ਬੱਸ ਕਰੋ ਹੁਣ, ਮੈਂ ਥੱਕ ਗਈ, ਤੁਸੀਂ ਤਾਂ ਤਕੜੇ ਹੋ ਪਰ ਮੈਂ ਕਮਜ਼ੋਰ ਹਾਂ।" ਉਸੇ ਤਰ੍ਹਾਂ ਦੀ ਆਵਾਜ਼ ਵੀ ਮੈਨੂੰ ਸੁਣ ਰਹੀ ਸੀ। ਉਸ ਨੇ ਕਿਹਾ ਕਿ ਇਸ ਵਿੱਚ ਥੱਕਣ ਵਾਲੀ ਕਿਹੜੀ ਗੱਲ ਹੈ, ਚੱਲ ਛੇਤੀ ਸ਼ੁਰੂ ਹੋ ਜਾ ਅਤੇ ਇੱਧਰ ਆ ਮੇਰੇ ਕੋਲ। ਇਹ ਸਭ ਸੁਣ ਕੇ ਮੈਂ ਤਾਂ ਹੈਰਾਨ ਹੀ ਰਹਿ ਗਈ ਸੀ। ਮੈਂ ਆਪਣੇ ਕਮਰੇ ਵਿੱਚ ਆਈ ਅਤੇ ਜਦੋਂ ਸੌਣ ਲੱਗੀ ਤਾਂ ਉਹੀ ਆਵਾਜ਼ ਮੇਰੇ ਕੰਨਾਂ ਦੇ ਵਿੱਚ ਗੂੰਜ ਰਹੀ ਸੀ। ਮੇਰਾ ਸਹੁਰਾ ਵੇਖਣ ਨੂੰ ਤਾਂ ਕਮਜ਼ੋਰ ਜਿਹਾ ਲੱਗਦਾ ਸੀ, ਪਰ ਮੈਂ ਨਹੀਂ ਜਾਣਦੀ ਸੀ ਕਿ ਉਸ ਵਿੱਚ ਇੰਨੀ ਤਾਕਤ ਕਿੱਥੋਂ ਆਈ ਅਤੇ ਉਹ ਮੇਰੀ ਸੱਸ ਦੀਆਂ ਚੀਕਾਂ ਕਢਵਾ ਦਿੰਦੀ ਸੀ। ਮੈਂ ਵੀ ਇੱਦਾਂ ਦਾ ਹੀ ਘਰਵਾਲਾ ਚਾਹੁੰਦੀ ਸੀ, ਪਰ ਮੇਰਾ ਘਰਵਾਲਾ ਬਹੁਤ ਛੇਤੀ ਥੱਕ ਜਾਂਦਾ ਸੀ। ਇੱਦਾਂ ਹੀ ਸੋਚਦੇ-ਸੋਚਦੇ ਮੈਨੂੰ ਨੀਂਦ ਆ ਗਈ। ਸਵੇਰੇ ਅੱਖ ਖੁੱਲ੍ਹੀ ਤਾਂ ਜਦੋਂ ਮੈਂ ਰਸੋਈ ਵਿੱਚ ਗਈ, ਮੇਰੀ ਸੱਸ ਕੰਮ ਕਰ ਰਹੀ ਸੀ। ਮੈਂ ਸੋਚ ਰਹੀ ਸੀ ਕਿ ਪੂਰੀ ਰਾਤ ਇਹ ਸਭ ਕੁਝ ਕੀਤਾ। ਇੰਨੇ ਵਿੱਚ ਮੇਰਾ ਸਹੁਰਾ ਬਾਹਰੋਂ ਸੈਰ ਕਰਕੇ ਆਇਆ। ਮੈਂ ਰੋਟੀ ਬਣਾ ਚੁੱਕੀ ਸੀ। ਉਸ ਨੇ ਆਉਂਦੇ ਹੀ ਮੇਰੀ ਸੱਸ ਨੂੰ ਕਮਰੇ ਦੇ ਵਿੱਚ ਬੁਲਾਇਆ। ਮੈਂ ਜਿੱਦਾਂ ਹੀ ਦਰਵਾਜ਼ੇ ਕੋਲ ਪਹੁੰਚੀ ਤਾਂ ਮੈਂ ਹੈਰਾਨ ਰਹਿ ਗਈ ਸੀ। ਰਾਤ ਵਾਲਾ ਨਜ਼ਾਰਾ ਫੇਰ ਤੋਂ। ਮੇਰੀ ਸੱਸ ਉਸੇ ਤਰ੍ਹਾਂ ਮਿੰਨਤਾਂ ਕਰ ਰਹੀ ਸੀ ਕਿ ਮੈਂ ਥੱਕ ਗਈ, ਮੇਰੇ 'ਤੇ ਤਰਸ ਕਰੋ, ਮੇਰੇ ਤੋਂ ਇਹ ਸਭ ਕੁਝ ਨਹੀਂ ਹੁੰਦਾ, ਇਸ ਉਮਰ ਵਿੱਚ ਇਹ ਮੁਸ਼ਕਲ ਹੈ, ਇਹ ਸਭ ਕੁਝ ਮੇਰੇ ਤੋਂ ਨਹੀਂ ਸਹਿਆ ਜਾਂਦਾ। ਮੈਂ ਹੈਰਾਨ, ਪਰੇਸ਼ਾਨ ਉੱਥੋਂ ਮੁੜ ਆਈ ਤੇ ਰਸੋਈ ਵਿੱਚ ਆਉਣ ਤੋਂ ਬਾਅਦ ਇਹੀ ਸੋਚ ਰਹੀ ਸੀ ਕਿ ਆਖਰ ਮੇਰਾ ਸਹੁਰਾ ਅਜਿਹਾ ਕੀ ਖਾਂਦਾ ਸੀ ਜੋ ਇੰਨਾ ਤਕੜਾ ਸੀ। ਹੁਣ ਮੈਂ ਸੋਚਣ 'ਤੇ ਮਜਬੂਰ ਹੋ ਗਈ ਸੀ ਕਿ ਪਤਾ ਨਹੀਂ ਕਿਹੜੀ ਚੀਜ਼ ਵਰਤਦੇ ਨੇ, ਇਸ ਕਰਕੇ ਇੰਨੀ ਦੇਰ ਤੱਕ ਇੱਕੋ ਹੀ ਕੰਮ ਕਰੀ ਜਾਂਦੇ ਨੇ ਤੇ ਥੱਕਦੇ ਨਹੀਂ। ਮੈਂ ਜਾਣਨਾ ਚਾਹੁੰਦੀ ਸੀ ਕਿ ਮੇਰੀ ਸੱਸ ਉਸ ਨੂੰ ਕੀ ਦਿੰਦੀ ਹੈ। 15 ਮਿੰਟਾਂ ਬਾਅਦ ਮੇਰੀ ਸੱਸ ਕਮਰੇ 'ਚੋਂ ਬਾਹਰ ਆਈ। ਚਿਹਰਾ ਤਾਂ ਬਿਲਕੁਲ ਸਹੀ ਸੀ, ਪਰ ਉਹਨਾਂ ਨੇ ਦੋਨੋਂ ਹੱਥ ਆਪਣੀ ਪਿੱਠ 'ਤੇ ਰੱਖੇ ਹੋਏ ਸੀ ਅਤੇ ਕਹਿ ਰਹੀ ਸੀ ਕਿ ਪਤਾ ਨਹੀਂ ਪਿੱਠ ਦਾ ਦਰਦ ਮੇਰੀ ਕਦੋਂ ਜਾਨ ਛੱਡੂਗਾ। ਉਹਨਾਂ ਨੂੰ ਵੇਖ ਕੇ ਮੇਰੀ ਹਾਸੀ ਬੜੀ ਔਖੀ ਰੁਕੀ ਤੇ ਮੈਂ ਉਹਨਾਂ ਨੂੰ ਕੁਝ ਕਹਿੰਦੀ-ਕਹਿੰਦੀ ਰੁਕ ਹੀ ਗਈ ਸੀ, ਪਰ ਮੈਂ ਜਾਣਨਾ ਚਾਹੁੰਦੀ ਸੀ ਕਿ ਮੇਰੇ ਸਹੁਰੇ ਦੀ ਤਾਕਤ ਦਾ ਕੀ ਰਾਜ਼ ਹੈ। ਮੈਂ ਉਹਨਾਂ 'ਤੇ ਨਜ਼ਰ ਰੱਖਦੀ, ਪਰ ਮੈਨੂੰ ਪਤਾ ਹੀ ਨਾ ਲੱਗਦਾ।
ਕਿ ਉਹ ਕੀ ਖਾਂਦਾ ਸੀ। ਮੇਰਾ ਘਰ ਵਾਲਾ ਆਪਣੇ ਪਿਓ ਤੋਂ ਬਿਲਕੁਲ ਅਲੱਗ ਸੀ ਅਤੇ ਉਹ ਬਹੁਤ ਛੇਤੀ ਥੱਕ ਜਾਂਦਾ ਸੀ ਤੇ ਸੌਣ ਚਲਿਆ ਜਾਂਦਾ। ਹਮੇਸ਼ਾ ਅੱਧੀ ਰਾਤ ਤੱਕ ਮੈਂ ਜਾਗਦੀ ਰਹਿੰਦੀ ਅਤੇ ਆਪਣੇ ਆਪਣੇ ਘਰ ਵਾਲੇ ਲਈ ਮੈਂ ਤੜਫਦੀ ਰਹਿੰਦੀ। ਮੇਰਾ ਧਿਆਨ ਮੇਰੇ ਸਹੁਰੇ ਵੱਲ ਜਾਂਦਾ ਸੀ ਕਿ ਉਹ ਇਸ ਉਮਰ ਵਿੱਚ ਵੀ ਜ਼ਿੰਦਗੀ ਨੂੰ ਕਿੰਨੀ ਖੁਸ਼ੀ ਨਾਲ ਜੀ ਰਹੇ ਨੇ, ਜਦੋਂ ਕਿ ਮੇਰਾ ਘਰ ਵਾਲਾ ਛੇਤੀ ਸੌਂ ਜਾਂਦਾ ਤੇ ਮੇਰੇ ਅਰਮਾਨ ਮਚਲਦੇ ਰਹਿੰਦੇ ਸੀ। ਮੈਂ ਇਹੀ ਸੋਚ ਰਹੀ ਸੀ ਕਿ ਕਾਸ਼ ਮੇਰਾ ਘਰ ਵਾਲਾ ਵੀ ਉਹਨਾਂ ਵਾਂਗ ਤਕੜਾ ਹੁੰਦਾ ਤਾਂ ਜ਼ਿੰਦਗੀ ਕਿੰਨੀ ਵਧੀਆ ਹੁੰਦੀ। ਮੈਂ ਵੀ ਆਪਣੀ ਜ਼ਿੰਦਗੀ ਦੇ ਮਜ਼ੇ ਲੈਂਦੀ। ਮੇਰੇ ਕੰਨਾਂ ਵਿੱਚ ਸੱਸ ਦੀਆਂ ਆਵਾਜ਼ਾਂ ਗੂੰਜਦੀਆਂ, ਜੋ ਕਿ ਮੇਰੇ ਸਹੁਰੇ ਨੂੰ ਕਹਿੰਦੀ ਕਿ ਹੁਣ ਛੱਡ ਦਿਓ, ਮੇਰੀ ਤਾਂ ਬੱਸ ਹੋ ਗਈ। ਇਹ ਗੱਲ ਸੁਣਦੇ ਮੇਰੇ ਅੰਦਰ ਇੱਕ ਅਜੀਬ ਜਿਹੀ ਤੜਪ ਪੈਦਾ ਹੋ ਜਾਂਦੀ ਸੀ। ਮਨ ਦੇ ਵਿੱਚ ਧਿਆਨ ਆਉਂਦਾ ਕਿ ਕਿਉਂ ਨਾ ਦੇਖਾਂ ਤਾਂ ਸਹੀ, ਆਖਰ ਕੀ ਕਰਦੇ ਨੇ, ਮੇਰਾ ਸਹੁਰਾ ਕੀ ਖਾਂਦਾ ਹੈ। ਦਿਲ ਵਿੱਚ ਦੋਨਾਂ ਨੂੰ ਵੇਖਣ ਦੀ ਉਮੰਗ ਪੈਦਾ ਹੋ ਜਾਂਦੀ ਸੀ, ਉਹ ਕੀ ਕਰ ਰਹੇ ਨੇ ਤੇ ਮੈਂ ਆਪਣੀ ਥਾਂ ਤੋਂ ਉੱਠੀ ਉਹਨਾਂ ਦੇ ਕਮਰੇ ਦੇ ਬਾਹਰ ਖੜ੍ਹੀ ਹੋ ਗਈ ਸੀ। ਉਹਨਾਂ ਦੇ ਕਮਰੇ ਦੀ ਬੱਤੀ ਹਾਲੇ ਚੱਲ ਰਹੀ ਸੀ ਅਤੇ ਮੈਂ ਸਮਝ ਗਈ ਸੀ ਕਿ ਇਸ ਦਾ ਮਤਲਬ ਉਹ ਦੋਨੋਂ ਜਾਗ ਰਹੇ ਸੀ। ਮੈਂ ਬਾਰੀ ਤੋਂ ਬਾਹਰ ਉਹਨਾਂ ਦੀਆਂ ਆਵਾਜ਼ਾਂ ਸੁਣ ਰਹੀ ਸੀ। ਉਹੀ ਸਭ ਮੇਰੀ ਸੱਸ ਬਾਰ-ਬਾਰ ਕਹਿ ਰਹੀ ਸੀ ਕਿ ਹੁਣ ਤੁਸੀਂ ਮੈਨੂੰ ਛੱਡ ਦਿਓ, ਕਿਉਂ ਨਹੀਂ ਜਾਣ ਦਿੰਦੇ, ਮੇਰੇ 'ਚ ਹੁਣ ਹਿੰਮਤ ਨਹੀਂ। ਪਰ ਮੇਰਾ ਸਹੁਰਾ ਕਹਿ ਰਿਹਾ ਸੀ ਕਿ ਬਸ ਥੋੜ੍ਹੀ ਦੇਰ ਹੋਰ ਬਰਦਾਸ਼ਤ ਕਰ ਲੈ। ਫਿਰ ਮੈਂ ਤੈਨੂੰ ਤੰਗ ਨਹੀਂ ਕਰਾਂਗਾ। ਮੇਰੀ ਸੱਸ ਥੋੜ੍ਹੀ ਦੇਰ ਲਈ ਚੁੱਪ ਹੋ ਗਈ ਸੀ ਤੇ ਮੈਂ ਬਾਰੀ ਵਿੱਚੋਂ ਵੇਖਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਬਾਰੀ ਵਿੱਚ ਪਰਦੇ ਲੱਗੇ ਸੀ, ਬਾਹਰ ਕੁਝ ਵੀ ਨਹੀਂ ਦਿਸਦਾ ਸੀ ਤੇ ਮੈਂ ਉਦਾਸ ਹੋ ਕੇ ਆਪਣੇ ਕਮਰੇ ਵਿੱਚ ਆ ਗਈ। ਜਿੱਦਾਂ ਹੀ ਬੈੱਡ 'ਤੇ ਆ ਕੇ ਬੈਠੀ, ਮੇਰਾ ਘਰ ਵਾਲਾ ਅਜੀਬ ਆਵਾਜ਼ ਵਿੱਚ ਕਹਿਣ ਲੱਗਾ, ਇਸ ਸਮੇਂ ਕਿੱਥੇ ਗਈ ਸੀ? ਤਾਂ ਮੈਂ ਇੱਕਦਮ ਦੇਖਿਆ ਤਾਂ ਉੱਠ ਕੇ ਬੈਠ ਗਏ। ਮੈਨੂੰ ਬੜੀਆਂ ਅਜੀਬ ਨਜ਼ਰਾਂ ਨਾਲ ਵੇਖ ਰਹੇ ਸੀ ਅਤੇ ਕਹਿਣ ਲੱਗੇ ਕਿ ਮੈਂ ਸੌਂ ਗਿਆ ਤੇ ਤੂੰ ਕੁਝ ਵੀ ਕਰੇਂਗੀ, ਮੈਨੂੰ ਪਤਾ ਹੀ ਨਾ ਲੱਗਾ। ਉਹ ਕਹਿਣ ਲੱਗੇ ਕਿ ਸੱਚ-ਸੱਚ ਦੱਸ ਕਿੱਥੇ ਗਈ ਸੀ? ਮੈਂ ਘਬਰਾ ਗਈ ਸੀ ਤੇ ਕਿਹਾ ਕਿ ਮੈਂ ਬਾਹਰ ਹਵਾ ਖਾ ਰਹੀ ਸੀ। ਮੈਂ ਕੰਬਦੀ ਆਵਾਜ਼ ਵਿੱਚ ਚੁੱਪ ਹੋ ਗਈ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਕਿਸ ਨੇ ਕਿਹਾ ਸੀ ਰਾਤ ਨੂੰ ਕਮਰੇ 'ਚੋਂ ਬਾਹਰ ਜਾਣ ਲਈ? ਜੇ ਤਬੀਅਤ ਠੀਕ ਨਹੀਂ ਸੀ ਤਾਂ ਮੈਨੂੰ ਦੱਸ ਦਿੰਦੀ, ਮੈਂ ਤੇਰੇ ਨਾਲ ਚੱਲਦਾ। ਇੰਨਾ ਕਹਿ ਕੇ ਉਹ ਫੇਰ ਸੌਂ ਗਏ ਸੀ, ਇਹ ਬਿਨਾਂ ਜਾਣੇ ਕਿ ਮੇਰੇ ਦਿਲ ਵਿੱਚ ਕੀ ਤੂਫਾਨ ਚੱਲ ਰਿਹਾ ਸੀ ਅਤੇ ਮੈਂ ਕੀ ਮਹਿਸੂਸ ਕਰ ਰਹੀ ਸੀ। ਇੱਕ ਦਿਨ ਮੇਰਾ ਘਰ ਵਾਲਾ 2 ਦਿਨਾਂ ਲਈ ਸ਼ਹਿਰ ਤੋਂ ਬਾਹਰ ਜਾਣ ਨੂੰ ਕਹਿ ਰਿਹਾ ਸੀ ਅਤੇ ਹੁਣ ਉਹ ਬਾਹਰ ਜਾਣ ਨੂੰ ਤਿਆਰ ਹੋ ਕੇ ਚਲਾ ਗਿਆ ਸੀ, ਪਰ ਮੇਰੇ ਦਿਮਾਗ ਵਿੱਚ ਇੱਕੋ ਗੱਲ ਆ ਰਹੀ ਸੀ ਕਿ ਮੈਂ ਤਾਂ ਉਹਨਾਂ ਦੇ ਕਮਰੇ ਵਿੱਚ ਵੇਖਾਂਗੀ ਕਿ ਆਖਰ ਕਰਕੇ ਸ਼ਾਮ ਦੀ ਰੋਟੀ ਖਾਣ ਤੋਂ ਬਾਅਦ ਉਹ ਸੈਰ ਆਪਣੇ ਘਰ ਦੇ ਗਾਰਡਨ ਵਿੱਚ ਲੱਗ ਗਏ। ਮੈਂ ਉਹਨਾਂ ਨੂੰ ਵੇਖ ਕੇ ਹੈਰਾਨ ਸੀ ਕਿ ਇਸ ਉਮਰ ਵਿੱਚ ਕਿੱਦਾਂ ਇਕੱਠੇ ਰਹਿੰਦੇ ਸੀ। ਦੋਨਾਂ ਦੀ ਆਪਸ ਵਿੱਚ ਬਹੁਤ ਬਣਦੀ ਸੀ, ਇੱਕ ਦੂਜੇ ਨਾਲ ਗੱਲਾਂ ਸ਼ੇਅਰ ਕਰਦੇ। ਦੋਨਾਂ ਦਾ ਬਹੁਤ ਪਿਆਰ ਸੀ ਤੇ ਉਸ ਦਿਨ ਮੈਂ ਛੇਤੀ-ਛੇਤੀ ਸਾਰੇ ਕੰਮ ਕੀਤੇ ਤੇ ਸੱਸ ਦੇ ਕਮਰੇ ਵਿੱਚ ਜਾ ਕੇ ਲੁਕ ਗਈ ਸੀ। ਅਤੇ ਅਜਿਹੀ ਥਾਂ ਬੈਠੀ ਜਿੱਥੇ ਉਹ ਮੈਨੂੰ ਵੇਖ ਨਾ ਸਕਣ। ਰਾਤ ਨੂੰ ਦੋਨੋਂ ਕਮਰੇ ਵਿੱਚ ਆਏ, ਪਰ ਦਿਲ ਵਿੱਚ ਉਹਨਾਂ ਨੂੰ ਵੇਖਣ ਦੀ ਉਡੀਕ ਖ਼ਤਮ ਹੋਈ। ਜਦੋਂ ਮੈਂ ਵੇਖਿਆ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੈਂ ਆਪਣੇ ਮਾਂ-ਪਿਓ ਦੀ ਬਹੁਤ ਲਾਡਲੀ ਧੀ ਸੀ। ਕਾਲਜ ਵਿੱਚ ਪੜ੍ਹਦੀ ਸੀ ਤੇ ਜਦੋਂ ਮੇਰੀ ਇੱਕ ਕੁੜੀ ਨਾਲ ਦੋਸਤੀ ਹੋ ਗਈ, ਫਿਰ ਉਹ ਮੈਨੂੰ ਬਹੁਤ ਚੰਗੀ ਲੱਗਦੀ ਸੀ ਤੇ ਉਹ ਵੀ ਮੈਨੂੰ ਪਿਆਰ ਕਰਦੀ ਸੀ ਅਤੇ ਮੇਰੀ ਤਾਰੀਫ਼ ਕਰਦੀ ਤਾਂ ਮੈਂ ਖੁਸ਼ ਹੋ ਜਾਂਦੀ। ਕਾਲਜ ਵਿੱਚ ਤਰ੍ਹਾਂ-ਤਰ੍ਹਾਂ ਦੇ ਮੁੰਡੇ ਕੁੜੀਆਂ ਪੜ੍ਹਦੇ ਸੀ ਅਤੇ ਆਪਸ ਵਿੱਚ ਬੜੀਆਂ ਗੱਲਾਂ ਕਰਦੇ। ਬਹੁਤ ਮੁੰਡਿਆਂ ਦੀ ਮੇਰੇ 'ਤੇ ਨਜ਼ਰ ਸੀ, ਪਰ ਮੈਂ ਕਿਸੇ ਨੂੰ ਵੇਖਦੀ ਨਹੀਂ ਸੀ ਕਿਉਂਕਿ ਮੈਂ ਆਪਣੇ ਮਾਂ-ਪਿਓ ਦੀ ਲਾਡਲੀ ਧੀ ਸੀ ਤੇ ਉਹਨਾਂ ਦੀ ਇੱਜ਼ਤ ਬਣਾ ਕੇ ਰੱਖਣਾ ਚਾਹੁੰਦੀ ਸੀ। ਮੇਰੀ ਸਹੇਲੀ ਜਦੋਂ ਉਹਨਾਂ ਬਾਰੇ ਗੱਲਾਂ ਕਰਦੀ ਤਾਂ ਮੇਰੇ ਅਰਮਾਨ ਮਚਲਦੇ ਸੀ। ਫਿਰ ਮੈਂ ਸੋਚਦੀ ਸੀ ਕਿ ਮੈਨੂੰ ਵੀ ਕੋਈ ਪਿਆਰ ਕਰੇ। ਮੈਨੂੰ ਬਹੁਤ ਮੁੰਡਿਆਂ ਨੇ ਪ੍ਰਪੋਜ਼ ਕੀਤਾ, ਪਰ ਮੈਂ ਕਿਸੇ ਨੂੰ ਹਾਂ ਨਹੀਂ ਕੀਤੀ ਸੀ ਕਿਉਂਕਿ ਮੈਨੂੰ ਮੇਰੇ ਮਾਂ-ਪਿਓ ਦੀ ਇੱਜ਼ਤ ਦਾ ਬਹੁਤ ਧਿਆਨ ਸੀ, ਪਰ ਇੰਨੀ ਵੀ ਆਜ਼ਾਦੀ ਨਹੀਂ ਸੀ ਕਿ ਮੈਂ ਕਿਸੇ ਮੁੰਡੇ ਨਾਲ ਦੋਸਤੀ ਕਰਾਂ। ਸਾਡੇ ਮੁਹੱਲੇ ਵਿੱਚ ਇਹੀ ਕੁਝ ਹੁੰਦਾ ਸੀ, ਪਰ ਮੇਰੇ ਪਾਪਾ ਬਹੁਤ ਗੁੱਸੇ ਵਾਲੇ ਸੀ। ਇੱਕ ਦਿਨ ਜਾਣ-ਬੁੱਝ ਕੇ ਇੱਕ ਮੁੰਡਾ ਮੇਰੇ ਅੱਗੇ-ਪਿੱਛੇ ਘੁੰਮ ਰਿਹਾ ਸੀ। ਉਹ ਮੇਰੇ ਨਾਲ ਗੱਲ ਕਰਨ ਦੇ ਬਹਾਨੇ ਲੱਭਦਾ ਸੀ, ਜਦੋਂ ਕਿ ਮੈਂ ਉਸ ਨਾਲ ਗੱਲ ਕਰਨਾ ਨਹੀਂ ਚਾਹੁੰਦੀ ਸੀ ਤੇ ਨਾ ਹੀ ਉਸ ਵੱਲ ਵੇਖਦੀ ਸੀ। ਮੈਨੂੰ ਉਹ ਬਿਲਕੁਲ ਵੀ ਪਸੰਦ ਨਹੀਂ ਸੀ। ਇੱਕ ਵਾਰੀ ਮੈਂ ਕੁਝ ਦਿਨਾਂ ਲਈ ਬਿਮਾਰ ਹੋ ਗਈ ਤੇ ਕਾਲਜ ਹੀ ਨਾ ਗਈ। ਉਹ ਮੁੰਡਾ ਪਰੇਸ਼ਾਨ ਹੋ ਕੇ ਸਾਡੇ ਹੀ ਘਰ ਆ ਗਿਆ। ਇਹ ਗੱਲ ਮੇਰੇ ਮਾਂ-ਪਿਓ ਨੂੰ ਬਹੁਤ ਬੁਰੀ ਲੱਗੀ। ਜਦੋਂ ਮੈਂ ਠੀਕ ਹੋ ਕੇ ਕਾਲਜ ਗਈ ਤਾਂ ਉਸ ਮੁੰਡੇ ਨੇ ਮੈਨੂੰ ਰੋਕ ਲਿਆ ਤੇ ਆਪਣੇ ਪਿਆਰ ਦਾ ਇਜ਼ਹਾਰ ਕਰਨਾ ਚਾਹੁੰਦਾ ਸੀ। ਉਹ ਮੈਨੂੰ ਕਹਿਣ ਲੱਗਾ ਕਿ ਉਹ ਮੈਨੂੰ ਮਿਲਣਾ ਚਾਹੁੰਦਾ ਹੈ ਤੇ ਉਹ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਉਸ ਨੇ ਮੇਰਾ ਹੱਥ ਫੜਿਆ। ਮੈਨੂੰ ਉਸ ਦੀ ਇਹ ਗੱਲ ਬਿਲਕੁਲ ਪਸੰਦ ਨਹੀਂ ਆਈ। ਮੈਂ ਉਸ ਦੇ ਮੂੰਹ ਉੱਤੇ ਜ਼ੋਰਦਾਰ ਥੱਪੜ ਮਾਰ ਦਿੱਤਾ ਤੇ ਘਰ ਆ ਗਈ। ਪਰ ਉਹ ਹਮੇਸ਼ਾ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤੇ ਮੇਰੇ ਅੱਗੇ-ਪਿੱਛੇ ਘੁੰਮਦਾ। ਇੱਕ ਦਿਨ ਉਸ ਨੇ ਜ਼ਿੱਦ ਕੀਤੀ ਕਿ ਬਸ ਇੱਕ ਵਾਰੀ ਮੇਰੇ ਨਾਲ ਮਿਲ ਲੈ। ਜਦੋਂ ਮੈਂ ਉਸ ਨੂੰ ਮਿਲਣ ਗਈ ਤਾਂ ਉਸ ਨੇ ਮੈਨੂੰ ਆਪਣੇ ਪਿਆਰ ਦਾ ਇਜ਼ਹਾਰ ਕੀਤਾ। ਮੈਂ ਉਸ ਨੂੰ ਮਨ੍ਹਾ ਕੀਤਾ, ਪਰ ਉਹ ਨਾ ਮੰਨਿਆ ਅਤੇ ਬਦਕਿਸਮਤੀ ਨਾਲ ਮੇਰਾ ਪਿਓ ਵੀ ਉਸ ਪਾਰਕ ਵਿੱਚ ਸੀ। ਉਸ ਨੇ ਜਦੋਂ ਮੈਨੂੰ ਵੇਖਿਆ ਤਾਂ ਗੁੱਸਾ ਕੀਤਾ ਤੇ ਉਸ ਨੇ ਉਸ ਮੁੰਡੇ ਨੂੰ ਥੱਪੜ ਮਾਰੇ ਤੇ ਮੈਨੂੰ ਘਰ ਲੈ ਆਏ। ਮੇਰੀ ਪੜ੍ਹਾਈ ਰੋਕ ਦਿੱਤੀ ਤੇ ਨਾਲ ਹੀ ਮੇਰਾ ਵਿਆਹ ਕਰਵਾ ਦਿੱਤਾ ਤੇ ਅੱਜ ਮੈਂ ਆਪਣੇ ਸਹੁਰੇ ਘਰ ਆਪਣੀ ਹੀ ਸੱਸ ਸਹੁਰੇ ਦੇ ਕਮਰੇ ਵਿੱਚ ਇਹ ਰਾਜ਼ ਜਾਣਨ ਨੂੰ ਲੁਕੀ ਹੋਈ ਸੀ ਤੇ ਸੋਚ ਰਹੀ ਸੀ ਕਿ ਮੇਰਾ ਸਹੁਰਾ ਮੇਰੀ ਸੱਸ ਨੂੰ ਕਿੰਨਾ ਪਿਆਰ ਕਰਦਾ, ਜਦੋਂ ਕਿ ਮੇਰਾ ਘਰ ਵਾਲਾ ਮੈਨੂੰ ਖੁਸ਼ ਹੀ ਨਹੀਂ ਰੱਖਦਾ ਸੀ। ਮੈਂ ਸੋਚ ਰਹੀ ਸੀ ਕਿਹੜੀ ਚੀਜ਼ ਇਸਤੇਮਾਲ ਕਰਦੇ ਨੇ ਜਿਸ ਕਰਕੇ ਉਹਨਾਂ ਵਿੱਚ ਇੰਨੀ ਤਾਕਤ ਹੈ। ਮੈਂ ਜਾਣਨਾ ਚਾਹੁੰਦੀ ਸੀ ਕਿ ਆਖਰ ਮੈਂ ਵੀ ਆਪਣੇ ਘਰ ਵਾਲੇ ਨੂੰ ਉਹ ਚੀਜ਼ ਦੇਵਾਂ, ਇਸੇ ਲਈ ਉਹਨਾਂ ਦੇ ਕਮਰੇ ਵਿੱਚ ਲੁਕੀ ਸੀ। ਪਰ ਜੋ ਮੈਂ ਵੇਖਿਆ, ਮੈਂ ਹੈਰਾਨ ਹੋ ਗਈ ਸੀ। ਮੈਂ ਆਪਣੀ ਥਾਂ ਤੋਂ ਉੱਠੀ ਤੇ ਉਹਨਾਂ ਨਾਲ ਮਿਲ ਕੇ ਉਹ ਸਭ ਕੁਝ ਕਰਨਾ ਸ਼ੁਰੂ ਕਰ ਦਿੱਤਾ ਸੀ। ਪਹਿਲਾਂ ਤਾਂ ਉਹ ਮੈਨੂੰ ਵੇਖ ਕੇ ਹੈਰਾਨ ਹੋ ਗਏ ਸੀ। ਉਹਨਾਂ ਨੂੰ ਯਕੀਨ ਹੀ ਨਹੀਂ ਆਇਆ ਸੀ ਕਿ ਮੈਂ ਇਸ ਤਰ੍ਹਾਂ ਉਹਨਾਂ ਦੇ ਕਮਰੇ ਵਿੱਚ ਲੁਕੀ ਹੋਈ ਸੀ। ਪਰ ਪਤਾ ਨਹੀਂ ਫਿਰ ਮੈਂ ਉਹਨਾਂ ਦੇ ਨਾਲ ਹੀ ਲੱਗੀ ਰਹੀ ਅਤੇ ਉਸ ਆਦਮੀ ਨੇ ਮੈਨੂੰ ਬਾਥਰੂਮ ਲਿਜਾ ਕੇ ਮੇਰੇ ਨਾਲ ਸਭ ਕੁਝ ਗਲਤ ਕਰ ਦਿੱਤਾ। ਮੈਂ ਬਿਸਤਰੇ 'ਤੇ ਪਈ ਸੀ ਤੇ ਮੇਰਾ ਜਿਸਮ ਬਹੁਤ ਬੁਰੀ ਤਰ੍ਹਾਂ ਦੁਖ ਰਿਹਾ ਸੀ ਅਤੇ ਮੈਂ ਬਾਥਰੂਮ ਦੇ ਵਿੱਚ ਸੀ। ਆਪਣੇ ਆਪ ਨੂੰ ਰਗੜ ਕੇ ਸਾਫ਼ ਕੀਤਾ। ਉਹ ਕੌਣ ਸੀ ਮੈਂ ਨਹੀਂ ਦੇਖਿਆ ਸੀ, ਜੋ ਲਗਾਤਾਰ ਮੈਨੂੰ ਇਸਤੇਮਾਲ ਕਰ ਰਿਹਾ ਸੀ ਅਤੇ ਮੇਰੇ ਨਾਲ ਗਲਤ ਕਰ ਰਿਹਾ ਸੀ। ਕਾਫੀ ਦੇਰ ਮੈਂ ਆਪਣੇ ਸਰੀਰ ਨੂੰ ਸਾਫ਼ ਕਰਕੇ ਬਾਥਰੂਮ 'ਚੋਂ ਬਾਹਰ ਆਈ। ਮੇਰਾ ਘਰ ਵਾਲਾ ਬਹੁਤ ਉਦਾਸੀ ਵਿੱਚ ਖੜ੍ਹਾ ਸੀ। ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਇੰਨੇ ਪਰੇਸ਼ਾਨ ਕਿਉਂ ਹੋ, ਤਾਂ ਕਹਿਣ ਲੱਗਾ, ਪਤਾ ਨਹੀਂ ਕੀ ਹੋ ਗਿਆ, ਮੈਨੂੰ ਸਮਝ ਨਹੀਂ ਆ ਰਹੀ। ਰਾਤ ਨੂੰ ਮੈਂ ਬਿਲਕੁਲ ਠੀਕ ਸੀ, ਪਰ ਹੁਣ ਮੇਰੇ ਘਰ ਵਾਲੇ ਨੇ ਦੱਸਿਆ ਕਿ ਜਦੋਂ ਮੈਂ ਪਹਿਲੀ ਰਾਤ ਗਿਆ ਤਾਂ ਮੇਰੇ ਦੋਸਤ ਦਾ ਐਕਸੀਡੈਂਟ ਹੋ ਗਿਆ ਸੀ ਤੇ ਅੱਜ ਅਚਾਨਕ ਉਸ ਦੀ ਸਿਹਤ ਖਰਾਬ ਹੋ ਗਈ। ਮੈਨੂੰ ਇਸ ਦੇ ਪਿੱਛੇ ਇੱਕ ਆਦਮੀ ਦਾ ਹੱਥ ਲੱਗਦਾ ਹੈ ਅਤੇ ਉਹ ਆਦਮੀ ਕੋਈ ਹੋਰ ਨਹੀਂ, ਮੇਰੇ ਹੀ ਘਰ ਵਾਲੇ ਦੀ ਗੈਰ ਮੌਜੂਦਗੀ ਵਿੱਚ ਮੇਰੇ ਕੋਲ ਆਉਂਦਾ ਸੀ। ਮੈਂ ਬਿਲਕੁਲ ਚੁੱਪ ਸੀ। ਮੈਨੂੰ ਮੇਰੇ ਮਾਂ-ਪਿਓ ਦੀ ਯਾਦ ਆ ਰਹੀ ਸੀ ਤੇ ਮੈਂ ਉਸ ਨੂੰ ਨਾਂਹ ਕਰ ਦਿੱਤੀ ਅਤੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਉਸ ਨੇ ਕਿਹਾ ਕਿ ਮੈਂ ਤੈਨੂੰ ਘਰ ਲੈ ਜਾਂਦਾ। ਮੈਂ ਅੱਖਾਂ ਬੰਦ ਕਰਕੇ ਉਸ ਦੇ ਮੋਢੇ 'ਤੇ ਸਿਰ 'ਤੇ ਹੱਥ ਰੱਖ ਦਿੱਤਾ ਸੀ। ਦਿਲ ਰੋ ਰਿਹਾ ਸੀ। ਮੈਨੂੰ ਆਪਣੇ ਆਪ 'ਤੇ ਤਰਸ ਆ ਰਿਹਾ ਸੀ ਕਿ ਮੈਂ ਕਿੱਥੇ ਫਸ ਗਈ। ਵਿਆਹ ਤੋਂ ਪਹਿਲਾਂ ਮੇਰੀ ਜ਼ਿੰਦਗੀ ਕਿੰਨੀ ਵਧੀਆ ਸੀ ਅਤੇ ਹੁਣ ਬਰਬਾਦ ਹੋ ਗਈ ਸੀ। ਸਮਝ ਨਹੀਂ ਆ ਰਿਹਾ ਸੀ। ਕਾਫੀ ਦਿਨ ਹੋ ਗਏ ਸੀ ਮੈਨੂੰ ਆਪਣੇ ਮਾਂ-ਪਿਓ ਦੇ, ਆਪਣੀ ਸਹੇਲੀਆਂ ਨੂੰ ਛੱਡੇ। ਮੈਂ ਸਭ ਨੂੰ ਛੱਡ ਦਿੱਤਾ ਸੀ। ਅਗਲੇ ਦਿਨ ਮੇਰਾ ਘਰ ਵਾਲਾ ਘਰ ਨਹੀਂ ਸੀ। ਅੱਜ ਫੇਰ ਮੇਰਾ ਇਰਾਦਾ ਸੀ ਕਿ ਮੈਂ ਉਹਨਾਂ ਦੇ ਕਮਰੇ ਵਿੱਚ ਜਾਵਾਂ। ਮੇਰੀ ਸੱਸ ਨੂੰ ਅੰਦਾਜ਼ਾ ਹੋ ਗਿਆ ਸੀ ਤੇ ਉਸ ਨੇ ਮੈਨੂੰ ਗੁੱਸੇ ਦੇ ਵਿੱਚ ਕਹਿ ਦਿੱਤਾ ਸੀ ਕਿ ਜੇ ਤੂੰ ਅੱਜ ਰਾਤ ਸਾਡੇ ਕਮਰੇ ਵਿੱਚ ਆਈ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਮੈਂ ਪਰੇਸ਼ਾਨ ਹੋ ਗਈ ਸੀ ਅਤੇ ਉਸ ਨੂੰ ਕਿਹਾ ਕਿ ਤੁਹਾਨੂੰ ਕਿਸ ਗੱਲ ਦਾ ਇਤਰਾਜ਼ ਹੈ, ਜਦੋਂ ਕਿ ਮੇਰੇ ਸਹੁਰੇ ਨੂੰ ਤਾਂ ਕੋਈ ਇਤਰਾਜ਼ ਵੀ ਨਹੀਂ ਸੀ। ਉਤੋਂ ਮੈਨੂੰ ਕਿਉਂ ਰੋਕ ਰਹੇ ਹੋ? ਮੇਰੀ ਸੱਸ ਮੈਨੂੰ ਕਹਿਣ ਲੱਗੀ, ਮੈਂ ਤੈਨੂੰ ਇੱਕ ਵਾਰੀ ਕਹਿ ਦਿੱਤਾ ਕਿ ਤੂੰ ਸਾਡੇ ਕਮਰੇ ਵਿੱਚ ਨਾ ਆਈਂ। ਇੰਨੇ ਵਿੱਚ ਮੇਰਾ ਸਹੁਰਾ ਕੋਲ ਆ ਕੇ ਖੜ੍ਹਾ ਹੋ ਗਿਆ ਤੇ ਸਵਾਲੀਆ ਨਜ਼ਰਾਂ ਨਾਲ ਵੇਖਣ ਲੱਗਾ। ਮੈਂ ਉਹਨਾਂ ਨੂੰ ਕਿਹਾ ਕਿ ਮੰਮੀ ਤੁਹਾਡੇ ਕਮਰੇ ਵਿੱਚ ਆਉਣ ਤੋਂ ਮਨ੍ਹਾ ਕਰ ਰਹੇ ਨੇ। ਇਹ ਸੁਣਦੇ ਹੀ ਉਸ ਨੇ ਕਿਹਾ ਕਿ ਤੂੰ ਕਿਉਂ ਮਨ੍ਹਾ ਕਰ ਰਹੀ ਹੈ? ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਆ ਸਕਦੀ ਹੈ।
ਜਦੋਂ ਤੇਰਾ ਦਿਲ ਕਰੇ ਉਸ ਸਮੇਂ ਸਾਡੇ ਕਮਰੇ ਵਿੱਚ ਆਈਂ, ਤੇਰਾ ਹੱਕ ਹੈ ਤੇ ਨਾਲੇ ਜਿੰਨਾ ਹੱਕ ਤੇਰਾ ਮੇਰੇ 'ਤੇ ਹੈ ਓਨਾ ਤੇਰਾ ਵੀ ਹੈ। ਜੋ ਕੰਮ ਇਹ ਆਪ ਨਹੀਂ ਕਰ ਸਕਦੀ, ਤੂੰ ਉਸ ਨਾਲ ਕਰ ਲੈ। ਉਹਨਾਂ ਦੇ ਜਾਣ ਤੋਂ ਬਾਅਦ ਮੇਰੀ ਸੱਸ ਕਹਿਣ ਲੱਗੀ ਕਿ ਜੇ ਤੂੰ ਸਾਡੇ ਕਮਰੇ ਵਿੱਚ ਆਈ ਤਾਂ ਅੱਜ ਮੈਂ ਤੇਰੇ ਘਰ ਵਾਲੇ ਨੂੰ ਤੇਰੀ ਸ਼ਿਕਾਇਤ ਕਰਾਂਗੀ। ਮੈਂ ਸੁਣ ਕੇ ਪਰੇਸ਼ਾਨ ਹੋ ਗਈ ਸੀ ਕਿ ਉਹ ਮੇਰੇ 'ਤੇ ਗੁੱਸਾ ਕਰਨਗੇ। ਮੈਨੂੰ ਅੰਦਾਜ਼ਾ ਸੀ ਤੇ ਉਹ ਬਹੁਤ ਸ਼ੱਕੀ ਸੁਭਾਅ ਦਾ ਇਨਸਾਨ ਸੀ। ਜੇ ਉਸ ਦੇ ਦਿਲ ਵਿੱਚ ਕੋਈ ਗੱਲ ਆਉਂਦੀ ਤਾਂ ਛੇਤੀ-ਛੇਤੀ ਨਿਕਲਦੀ ਨਹੀਂ ਸੀ। ਮੈਨੂੰ ਅੱਜ ਵੀ ਉਹ ਦਿਨ ਯਾਦ ਸੀ ਜਦੋਂ ਉਸ ਨੇ ਮੇਰੇ 'ਤੇ ਸ਼ੱਕ ਕੀਤਾ ਸੀ। ਇੱਕ ਵਾਰੀ ਮੈਂ ਕਮਰੇ 'ਚੋਂ ਬਾਹਰ ਚਲੀ ਗਈ ਸੀ ਤਾਂ ਕਿੰਨਾ ਗੁੱਸੇ ਹੋਏ ਸੀ, ਮੇਰੇ ਵੱਲ ਸ਼ੱਕ ਨਾਲ ਵੇਖ ਰਹੇ ਸੀ। ਮੈਂ ਸੱਸ ਦੀ ਗੱਲ ਸੁਣ ਕੇ ਸੋਚ ਲਿਆ ਸੀ ਕਿ ਮੈਂ ਉਹਨਾਂ ਦੀ ਗੱਲ ਮੰਨਾਂਗੀ ਅਤੇ ਫਿਰ ਮੈਂ ਆਪਣੇ ਘਰ ਵਾਲੇ ਦੇ ਖਿਲਾਫ ਜਾਣ ਬਾਰੇ ਸੋਚ ਨਹੀਂ ਸਕਦੀ ਸੀ। ਇਹ ਸੋਚ ਕੇ ਮੈਂ ਰੋਟੀ ਖਾਣ ਤੋਂ ਬਾਅਦ ਆਪਣੇ ਕਮਰੇ ਵਿੱਚ ਆ ਕੇ ਲੰਮੀ ਪੈ ਗਈ ਸੀ ਅਤੇ ਬਾਰ-ਬਾਰ ਦਿਲ ਕਰ ਰਿਹਾ ਸੀ ਕਿ ਮੈਂ ਉਹਨਾਂ ਦੇ ਕਮਰੇ ਵਿੱਚ ਜਾਵਾਂ, ਪਰ ਜੋ ਸਕੂਨ ਮੈਨੂੰ ਕੱਲ੍ਹ ਉਹਨਾਂ ਨਾਲ ਮਿਲਿਆ ਸੀ ਉਹ ਅੱਜ ਵੀ ਮਿਲੂਗਾ। ਪਰ ਮੈਂ ਆਪਣੀ ਸੱਸ ਦੇ ਵਰਤਾਓ ਤੋਂ ਚੁੱਪ ਹੋ ਗਈ ਸੀ ਅਤੇ ਇੰਨੇ ਵਿੱਚ ਹੀ ਦਰਵਾਜ਼ਾ ਖੜਕਿਆ। ਮੈਂ ਖੋਲ੍ਹਿਆ ਤਾਂ ਬਾਹਰ ਮੇਰਾ ਸਹੁਰਾ ਸੀ। ਉਸ ਨੇ ਕਿਹਾ ਕਿ ਤੂੰ ਅੱਜ ਸਾਡੇ ਕਮਰੇ ਵਿੱਚ ਨਹੀਂ ਆਈ। ਉਹਨਾਂ ਦੀ ਗੱਲ ਸੁਣ ਕੇ ਮੈਂ ਸੋਚਣ ਲੱਗੀ ਤਾਂ ਕਹਿਣ ਲੱਗੇ ਕਿ ਮੇਰੀ ਤਬੀਅਤ ਠੀਕ ਨਹੀਂ ਸੀ। ਮੇਰਾ ਸਹੁਰਾ ਮੈਨੂੰ ਵੇਖਦਾ ਹੋਇਆ ਕਹਿਣ ਲੱਗਾ ਕਿ ਮੈਂ ਜਾਣਦਾ ਤੂੰ ਕਿਉਂ ਨਹੀਂ ਆਈ, ਤੇਰੀ ਸੱਸ ਨੇ ਤੈਨੂੰ ਰੋਕਿਆ ਹੋਣਾ। ਉਹ ਕਹਿਣ ਲੱਗੇ, ਤੂੰ ਸ਼ਾਇਦ ਆਪਣੀ ਸੱਸ ਤੋਂ ਡਰਦੀ ਹੈ, ਇਸ ਕਰਕੇ ਮਨ੍ਹਾ ਕਰ ਰਹੀ ਹੈ, ਪਰ ਤੂੰ ਚਿੰਤਾ ਨਾ ਕਰ, ਉਹ ਤੈਨੂੰ ਕੁਝ ਵੀ ਨਹੀਂ ਕਹੂਗੀ। ਤੂੰ ਸਾਡੇ ਕਮਰੇ ਵਿੱਚ ਆ ਜਾ। ਮੈਂ ਉਸ ਨੂੰ ਸਮਝਾ ਦਿੱਤਾ। ਹੁਣ ਉਹ ਮੇਰੀ ਉਡੀਕ ਕਰ ਰਹੇ ਸੀ। ਉਹਨਾਂ ਦੀ ਗੱਲ ਸੁਣ ਕੇ ਮੈਂ ਖੁਸ਼ ਹੋ ਗਈ ਸੀ ਤੇ ਫਿਰ ਉਹਨਾਂ ਦੇ ਕਮਰੇ ਵਿੱਚ ਆ ਗਈ। ਮੇਰੀ ਸੱਸ ਉਸ ਦਿਨ ਮੇਰੇ ਵੱਲ ਘੂਰ-ਘੂਰ ਕੇ ਵੇਖ ਰਹੀ ਸੀ ਤੇ ਬਹੁਤ ਛੇਤੀ ਥੱਕ ਗਈ ਤੇ ਕਹਿਣ ਲੱਗੀ, ਅੱਜ ਮੇਰੀ ਸਿਹਤ ਠੀਕ ਨਹੀਂ। ਉਸ ਨੇ ਉਸ ਤੋਂ ਬਾਅਦ ਕੁਝ ਨਾ ਕੀਤਾ ਤੇ ਆਰਾਮ ਕਰਨ ਲੱਗੀ, ਪਰ ਮੈਂ ਲਗਾਤਾਰ ਉਹਨਾਂ ਨਾਲ ਲੱਗੀ ਰਹੀ ਅਤੇ ਫਿਰ ਉਸ ਤੋਂ ਬਾਅਦ ਮੇਰੀ ਸੱਸ ਵੀ ਸਾਡੇ ਨਾਲ ਲੱਗ ਗਈ ਸੀ ਅਤੇ ਕਾਫੀ ਦੇਰ ਤੱਕ ਅਸੀਂ ਇਹ ਸਭ ਕੁਛ ਕਰਦੇ ਰਹੇ। ਉਸ ਤੋਂ ਬਾਅਦ ਉਹ ਥੱਕ ਗਈ ਤੇ ਫਿਰ ਅਸੀਂ ਦੋਨੋਂ ਵੀ ਥੱਕ ਗਏ ਸੀ। ਜਦੋਂ ਮੈਂ ਥੱਕ ਕੇ ਚੂਰ ਹੋ ਗਈ ਤਾਂ ਮੇਰੇ ਸਹੁਰੇ ਨੇ ਮੈਨੂੰ ਕਿਹਾ ਕਿ ਹੁਣ ਤੂੰ ਜਾ, ਆਪਣੇ ਕਮਰੇ ਵਿੱਚ ਆਰਾਮ ਕਰ। ਮੈਂ ਆਈ ਤੇ ਸੌਂ ਗਈ। ਅਗਲੇ ਦਿਨ ਸ਼ਾਮ ਨੂੰ ਮੈਂ ਬਹੁਤ ਚੰਗੇ ਤਰੀਕੇ ਦੇ ਨਾਲ ਤਿਆਰ ਹੋਈ ਸੀ, ਕਿਉਂਕਿ ਮੇਰੇ ਘਰ ਵਾਲੇ ਨੇ ਆਉਣਾ ਸੀ ਅਤੇ ਮੈਂ ਉਸ ਦੀ ਉਡੀਕ ਕਰ ਰਹੀ ਸੀ। ਮੈਂ ਬਹੁਤ ਹੀ ਸੋਹਣਾ ਸੂਟ ਪਾਇਆ ਸੀ ਤੇ ਉਸ ਦੀ ਉਡੀਕ ਕਰਦੀ ਪਈ ਸੀ। ਉਸ ਦਾ ਫੋਨ ਆਇਆ ਕਿ ਅੱਜ ਮੈਂ ਨਹੀਂ ਆਉਣਾ। ਮੈਂ ਉਦਾਸ ਹੋ ਗਈ ਸੀ। ਮੈਂ ਉਸ ਲਈ ਇੰਨੀ ਤਿਆਰ ਹੋਈ ਸੀ ਕਿ ਇੰਨੇ ਵਿੱਚ ਹੀ ਮੇਰੇ ਕਮਰੇ ਦਾ ਦਰਵਾਜ਼ਾ ਖੜਕਿਆ। ਜਦੋਂ ਖੋਲ੍ਹਿਆ ਤਾਂ ਮੇਰਾ ਸਹੁਰਾ ਸੀ। ਕਹਿਣ ਲੱਗਾ, ਅੱਜ ਤੂੰ ਬਹੁਤ ਸੋਹਣੀ ਲੱਗ ਰਹੀ ਹੈ। ਮੈਂ ਆਪਣੀ ਤਾਰੀਫ਼ ਸੁਣ ਕੇ ਸੰਗਣ ਲੱਗੀ। ਫਿਰ ਉਹ ਕਹਿਣ ਲੱਗੇ, ਚੱਲ ਛੇਤੀ ਆ ਆਪਾਂ ਕਮਰੇ ਦੇ ਵਿੱਚ, ਮੈਂ ਤੇਰੀ ਉਡੀਕ ਕਰ ਰਿਹਾ ਹਾਂ। ਮੈਂ ਉਹਨਾਂ ਦੇ ਕਮਰੇ ਵਿੱਚ ਗਈ ਅਤੇ ਫਿਰ ਤੋਂ ਅਸੀਂ ਉਹ ਸਭ ਕਰਨ ਲੱਗੇ ਜੋ ਮੇਰਾ ਦਿਲ ਕਰ ਰਿਹਾ ਸੀ। ਮੇਰਾ ਘਰ ਵਾਲਾ ਅਗਲੇ ਦਿਨ ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰ ਰਿਹਾ ਸੀ।
ਪਰ ਮੈਨੂੰ ਬਹੁਤ ਔਖਾ ਲੱਗਿਆ। ਮੈਨੂੰ ਲੱਗਦਾ ਸੀ ਕਿ ਉਸ ਨੂੰ ਮੇਰੀ ਕਮੀ ਦਾ ਅਹਿਸਾਸ ਹੋ ਗਿਆ ਸੀ ਅਤੇ ਮੈਂ ਉਹਨਾਂ ਦੀਆਂ ਬਾਹਾਂ ਵਿੱਚ ਸੀ। ਥਕਾਵਟ ਕਰਕੇ ਉਹ ਫੇਰ ਸੌਂ ਗਏ ਅਤੇ ਮੈਂ ਆਪਣੇ ਸੱਸ ਸਹੁਰੇ ਦੇ ਕਮਰੇ ਵਿੱਚ ਚਲੀ ਗਈ। ਜਦੋਂ ਵਾਪਸ ਆਈ ਤਾਂ ਮੇਰਾ ਘਰ ਵਾਲਾ ਜਾਗ ਰਿਹਾ ਸੀ। ਉਸ ਨੇ ਮੈਨੂੰ ਗੁੱਸੇ ਵਿੱਚ ਕਿਹਾ ਕਿ ਤੂੰ ਕਿੱਥੇ ਗਈ ਸੀ? ਤਾਂ ਮੈਂ ਉਸ ਨੂੰ ਕਿਹਾ ਕਿ ਮੈਂ ਮੰਮੀ ਦੇ ਕਮਰੇ ਵਿੱਚ ਸੀ। ਤਾਂ ਕਹਿਣ ਲੱਗੇ, ਇੰਨੀ ਰਾਤ ਉਹਨਾਂ ਦੇ ਕਮਰੇ ਵਿੱਚ ਤੇਰਾ ਕੀ ਕੰਮ ਸੀ? ਮੈਂ ਉਹਨਾਂ ਨੂੰ ਕਿਹਾ ਕਿ ਉਹ ਰੋਜ਼ ਰਾਤ ਨੂੰ ਪੂਜਾ ਪਾਠ ਕਰਦੇ ਨੇ, ਤਾਂ ਮੈਂ ਵੀ ਉਹਨਾਂ ਦੇ ਕਮਰੇ ਵਿੱਚ ਚਲੀ ਜਾਂਦੀ ਹਾਂ ਅਤੇ ਮਨ ਦੀ ਸ਼ਾਂਤੀ ਲਈ ਮੈਂ ਵੀ ਉਹਨਾਂ ਕੋਲ ਬੈਠ ਜਾਂਦੀ ਹਾਂ। ਇਹ ਸੁਣ ਕੇ ਮੇਰਾ ਘਰ ਵਾਲਾ ਬਹੁਤ ਖੁਸ਼ ਹੋਇਆ ਸੀ ਅਤੇ ਉਸ ਤੋਂ ਬਾਅਦ ਉਸਨੇ ਕਦੇ ਮੇਰੇ 'ਤੇ ਸ਼ੱਕ ਨਹੀਂ ਕੀਤਾ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।